ਜਦੋਂ ADC ਨੇ BDPO ਦਫਤਰ ਮਾਰਿਆ ਛਾਪਾ ਤੇ ਸਾਰਾ ਸਟਾਫ ਮਿਲਿਆ ਗੈਰ ਹਾਜ਼ਰ। BDPO ਸਮੇਤ ਗੈਰ ਹਾਜ਼ਰ ਰਹਿਣ ਵਾਲੇ ਸਟਾਫ ਨੂੰ ਕਾਰਨ ਦੱਸੋ ਨੋਟਿਸ ਕੀਤੇ ਜਾਰੀ। ਦਫ਼ਤਰ 'ਚ ਟੁੱਟੀਆਂ ਕੁਰਸੀਆਂ ਦੇਖ ਸਟਾਫ ਨੂੰ ਪਾਈ ਝਾੜ। Reporter BS Kalsi. Gurdaspur. Gurdaspur ਦੇ ਵਧੀਕ ਡਿਪਟੀ ਕਮਿਸ਼ਨਰ ਜਨਰਲ ਡਾਕਟਰ ਹਰਜਿੰਦਰ ਸਿੰਘ ਬੇਦੀ ਵੱਲੋਂ ਬਲਾਕ ਵਿਕਾਸ ਅਤੇ ਪੰਚਾਇਤ ਅਫਸਰ ਗੁਰਦਾਸਪੁਰ ਦੇ ਦਫ਼ਤਰ ਦੀ ਚੈਕਿੰਗ ਕੀਤੀ ਗਈ। ਉੱਥੇ ਹੀ ਚੈਕਿੰਗ ਦੌਰਾਨ BDPO Gurdaspur ਸਮੇਤ ਸਮੁੱਚਾ ਸਟਾਫ ਗੈਰ ਹਾਜ਼ਰ ਪਾਇਆ ਗਿਆ। ਸਿਰਫ ਇੱਕ ਮਨਰੇਗਾ ਮਹਿਲਾ ਵਰਕਰ ਹੀ ਦਫ਼ਤਰ ਵਿੱਚ ਹਾਜ਼ਰ ਸੀ। ਵਧੀਕ ਡਿਪਟੀ ਕਮਿਸ਼ਨਰ ਵੱਲੋਂ BDPO ਸਮੇਤ ਗੈਰ ਹਾਜ਼ਰ ਸਟਾਫ ਨੂੰ ਕਾਰਨ ਦੱਸੋ ਨੋਟਿਸ ਜਾਰੀ ਕੀਤੇ ਗਏ ਹਨ ਅਤੇ ਜੇਕਰ ਉਹਨਾਂ ਦੇ ਜਵਾਬ ਤਸੱਲੀ ਬਖਸ਼ ਨਹੀਂ ਹੁੰਦੇ ਤਾਂ ਉਹਨਾਂ ਦੇ ਖਿਲਾਫ ਕਾਰਵਾਈ ਵੀ ਕੀਤੀ ਜਾ ਸਕਦੀ ਹੈ। ਚੈਕਿੰਗ ਦੌਰਾਨ ADC Bedi ਵੱਲੋਂ ਦਫ਼ਤਰ ਵਿੱਚ ਪਈਆਂ ਟੁੱਟੀਆਂ ਕੁਰਸੀਆਂ ਬਾਰੇ ਵੀ ਸਖਤ ਨੋਟਿਸ ਲਿਆ ਗਿਆ। ਉਧਰ ਇਹਨਾਂ ਸਰਕਾਰੀ ਦਫ਼ਤਰਾਂ ਵਿੱਚ ਛਾਪੇਮਾਰੀ ਦੇ ਮਾਮਲੇ ਵਿੱਚ ADC Harjinder Singh Bedi ਦਾ ਕਹਿਣਾ ਸੀ ਕਿ ਸਰਕਾਰ ਦੀਆਂ ਹਿਦਾਇਤਾਂ ਅਨੁਸਾਰ ਹੀ ਇਹ ਚੈਕਿੰਗ ਕੀਤੀਆਂ ਜਾ ਰਹੀਆਂ ਹਨ। ਇਹ ਕਾਰਵਾਈ ਨਹੀਂ, ਇਹ ਹੈ ਸਾਡੀ ਜ਼ਿੰਮੇਵਾਰੀ ਅਤੇ ਹਰ ਸਰਕਾਰੀ ਮੁਲਾਜ਼ਮ ਨੂੰ ਚਾਹੀਦਾ ਹੈ ਕਿ ਜੇਕਰ ਉਸ ਨੂੰ ਇਹ ਨੌਕਰੀ ਮਿਲੀ ਹੈ ਤਾਂ ਉਹ ਇਮਾਨਦਾਰੀ ਅਤੇ ਤਨਦੇਹੀ ਨਾਲ ਕੰਮ ਕਰੇ ਅਤੇ ਸਮੇਂ ਤੇ ਆਪਣੇ ਦਫ਼ਤਰ 'ਚ ਵੀ ਹਾਜ਼ਰ ਹੋਵੇ। ਆਓ ਦੇਖਦੇ ਹਾਂ 24x7 News Punjab ਤੇ ਗੁਰਦਾਸਪੁਰ ਤੋਂ ਬਿਊਰੋ ਚੀਫ BS Kalsi ਦੀ ਖਾਸ ਰਿਪੋਰਟ।
ਮੈਂ ਇਹੀ ਕਹਾਂਗਾ ਕਿ ਅਸੀਂ ਬੜੇ ਖੁਸ਼ ਨਸੀਬ ਆ ਸਾਰੇ, ਜਿਹੜੇ ਵਧੀਆ ਤਨਖਾਹਾਂ ਲੈ ਰਹੇ ਆ, ਵਧੀਆ ਕੁਰਸੀਆਂ ਤੇ ਬੈਠੇ ਆ, ਇੱਜ਼ਤ ਮਾਣ ਸਭ ਕੁਝ ਮਿਲ ਰਿਹਾ। ਜੇ ਅਸੀਂ ਆਪਣੇ ਪਿੰਡਾਂ 'ਚ, ਆਪਣੇ ਸ਼ਹਿਰਾਂ 'ਚ ਉਹ ਵੱਲ ਝਾਤੀ ਮਾਰੀਏ, ਜਿੰਨਾ ਕੋਲ ਰੋਜੀ ਰੋਟੀ ਲਈ ਵੀ ਕੁਝ ਨਹੀਂ ਹੈ। ਤੇ ਇਸ ਸੰਬੰਧੀ ਹੀ ਮੇਰੀ ਸਾਨੂੰ CM ਸਾਹਿਬ ਵੱਲੋਂ, ਸਾਰਿਆਂ ਵੱਲੋਂ ਹਦਾਇਤ ਹੈ ਕਿ ਟਾਈਮ ਟੂ ਟਾਈਮ ਦਫ਼ਤਰ ਆਣਾ ਤੇ ਟਾਈਮ ਟੂ ਟਾਈਮ ਜਾਣਾ ਹੈ, ਤਾਂ ਕਿ ਲੋਕਾਂ ਦੀ ਖੱਜਲ ਖਰਾਬੀ ਨਾ ਹੋਵੇ। ਇਸ ਸੰਬੰਧੀ ਹੀ ਮੈਂ ਤਹਿਸੀਲਦਾਰ ਆਫਿਸ ਗਿਆ ਸੀਗਾ ਟਾਈਮ ਤੇ ਤਕਰੀਬਨ 9:30 ਵਜੇ, ਤੇ ਅੱਜ ਮੈਂ BDPO ਦਫ਼ਤਰ ਵੀ ਗਿਆ ਗੁਰਦਾਸਪੁਰ, ਤੇ ਇਸ ਤਰ੍ਹਾਂ ਹੀ ਮੈਂ ਹਰ ਦਫ਼ਤਰ ਜਾਵਾਂਗਾ।
ਮੇਰਾ ਇੱਕੋ ਹੀ ਸਾਰਿਆਂ ਨੂੰ ਸਖਤ ਨਿਰਦੇਸ਼ ਹੈ, ਮੈਸੇਜ ਹੈ, ਬੇਨਤੀ ਹੈ, ਰਿਕੁਐਸਟ ਹੈ ਕਿ ਅਸੀਂ ਪੂਰੇ ਜੋ ਸਾਡੇ ਆਫਿਸ ਟਾਈਮ ਹੈ, ਅਸੀਂ ਟਾਈਮ ਤੇ ਆਣਾ ਹੈ, ਲੋਕਾਂ ਦੀ ਵੱਧ ਤੋਂ ਵੱਧ ਸਹੂਲਤ ਦੇਣੀ ਹੈ ਤੇ ਟਾਈਮ ਤੇ ਜਾਣਾ ਹੈ। ਜਿਹੜੇ ਗੈਰ ਹਾਜ਼ਰ ਪਾਏ ਗਏ ਆ, ਉਹਨਾਂ ਨੂੰ ਅਸੀਂ ਸ਼ੋਕਾਜ਼ ਨੋਟਿਸ ਕੱਢੇ ਹੈ, ਉਹਨਾਂ ਨੂੰ ਟਾਈਮ ਦਿੱਤਾ ਕਿ ਆਪਣਾ ਜਵਾਬ ਦਿੱਤਾ ਜਾਵੇ ਕਿਉਂ ਪਾਏ ਗਏ ਹੈ। ਜੇ ਉਹਨਾਂ ਦੇ ਸਾਨੂੰ ਵਾਚਣਯੋਗ ਜੇ ਕੋਈ ਰੀਜ਼ਨ, ਕੋਈ ਜੈਨੂਇਨ ਰੀਜ਼ਨ ਹੈ, ਕੋਈ ਬਿਮਾਰ ਹੋ ਗਿਆ ਜਾਂ ਕੋਈ ਕਿਤੇ ਟ੍ਰੈਫਿਕ ਫਸ ਗਿਆ ਜਾਂ ਕਿਤੇ ਦੀ ਹੋ ਗਈ ਹੈ, ਉਹ ਅਸੀਂ ਉਹਨੂੰ ਵਾਚਾਂਗੇ। ਜੇ ਕੋਈ ਇਹੋ ਜਿਹਾ ਸਾਨੂੰ ਕਾਰਨ ਆਂਦਾ ਜਿਹੜਾ ਬਿਲਕੁਲ ਵੀ ਵਾਚਿਆ ਨਹੀਂ ਜਾ ਸਕਦਾ, ਉੱਥੇ ਸਖਤ ਤੋਂ ਸਖਤ ਕਾਰਵਾਈ ਕਰਾਂਗੇ।